ਬੱਲੇ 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 ਬੱਲੇ।
ਟੱਕਰ। ਤੇਰੇ ਸੋਨੇ ਦਾ ਕੈਂਠਾ ਜਿੱਤਣ ਨੂੰ ਫਿਰਦਾ ਓਏ ਮੁੰਡੇ ਦਾ ਜੱਫਾ ਕਿਵੇਂ ਲੱਗਿਆ ਬੋਹੇ?
ਇੱਥੇ।
ਆਓ ਸਾਹਮਣੇ ਧਾਕੜ ਧਾਕੜ ਗੋਗੜੀਆਂ ਵਾਲਾ, ਪਰ ਸਾਹਮਣੇ ਇੱਕ ਪਾਸੇ ਲੁੱਤਰ।
500 500।
ਉਹ ਮੰਨਣਾ ਪਊ ਤੁਹਾਨੂੰ, ਠੀਕ ਹੈ।
ਮੂਵ ਸਪਰੇ ਪਾਉਂਦੀ ਕਰੇ ਉਹਦੀ ਗਰਾਊਂਡ 'ਚ। ਓਏ ਫਾਈਨਲ ਦਾ ਕਿੰਨਾ ਕੁ ਨਜ਼ਾਰਾ ਆਊ ਫਿਰ?
ਬੋਹੇ ਵਾਲੇ ਕਹਿੰਦੇ ਵੀ ਲੁੱਤਰ ਦੀ, ਐਸਐਚਓ ਸਾਹਿਬ ਕਹਿੰਦੇ ਵੀ 200 ਹਰ ਕਬੱਡੀ ਦੇ ਉੱਪਰ ਹੈ। ਪਹਿਲੀ ਰੇਡ ਬਰੇ ਸਾਹਿਬ ਦਾ ਗੁਰਪ੍ਰੀਤ।
ਬਰਿਆਂ ਵਾਲਾ ਕਹਿੰਦੇ ਗੁਰਪ੍ਰੀਤ ਨੰਬਰ ਜੋੜਦਾ ਆਇਆ ਹੈ। ਕਬੱਡੀ ਪਾਉਣ ਦੇ ਲਈ ਕੌਣ ਵਾਦਾ? ਇਹ ਨਿਊਜ਼ੀਲੈਂਡ ਵੀ ਖੇਡਿਆ ਮੇਰੇ ਮਿੱਤਰੋ, ਇਹਦੇ ਚਰਚੇ ਵੱਡੇ ਆ।
ਆਓ ਚਰਚੇ ਵੱਡੇ ਆ। ਜਟਾਣਿਆਂ ਵਾਲੇ ਕੁਲਵੀਰ ਦਾ ਨਾਂ ਕਹਿੰਦੇ ਇਸ ਇਲਾਕੇ ਦੇ ਵਿੱਚ ਵੱਡਾ ਹੈ, ਪਰ ਇਹ ਕਹਿੰਦੇ ਮੇਰੇ ਮਿੱਤਰੋ, ਆਓ ਕਬੱਡੀ ਪੈ ਗਈ, ਇੱਕ ਵਾਰੀ ਟੁੱਟੀ, ਇੱਕ ਵਾਰੀ ਟੁੱਟੀ। ਕੁਲਵੀਰ ਰੇਡ ਪਾ, ਆਓ ਰੇਡ ਪਾ ਓਏ ਨੌਜਵਾਨ। ਆ ਕਹਿੰਦੇ ਧਾਕੜ ਗੋਗੜੀਆਂ, ਧੱਕ ਧੱਕ ਜੱਫੇ ਲਾਉਂਦਾ ਧਾਕੜ ਗੋਗੜੀਆਂ।
ਓਏ ਮੇਲਾ ਨਚਾਉਂਦਾ, ਦੋ ਜਿੱਤੇ ਹਾਰ ਲਏ, ਇਹ ਧਾਕੜ ਹੈ ਮੇਰੇ ਮਿੱਤਰੋ।
ਪਰ ਇਹ ਵੀ ਦੁਨੀਆ ਦੀਵਾਨੀ ਹੈ। ਪ੍ਰਗਟ ਦਈਆ ਵੀਰ ਹੈ ਸਾਡਾ, ਮਾਣ ਹੈ ਸਾਡੀ ਜ਼ਿੰਦਗੀ ਦਾ। ਆਓ ਕਬੱਡੀ ਪੈ ਗਈ ਖੇਡ ਮੈਦਾਨ ਦੇ ਵਿੱਚ। ਬੱਬੂ ਕਤਾਰੇ ਦਾ ਹਰ ਇੱਕ ਜੱਫਾ 200 ਦਾ ਹੈ ਮੇਰੇ ਵੀਰੋ। ਪਰ ਸਾਹਮਣੇ ਇੱਕ ਪਾਸੇ ਲੁੱਤਰ।
500, 500, 500, 500 ਦਿੱਤਾ ਜਾਣਾ ਹੈ। ਜਸ਼ਨ ਜਵੈਲਰਜ਼ ਨਾਲ ਸੰਦੀਪ ਜਵੈਲਰਜ਼, ਲੁੱਦਰ ਦੀ ਹਰ ਇੱਕ ਕਬੱਡੀ ਤੇ 500। ਆ ਕਹਿੰਦੇ ਸਰਦਾਰ ਗੋਰਾ ਸਿੰਘ ਦਾ ਬੇਟਾ ਬੁਰਜ ਹਰੀ ਵਾਲਾ ਕਹਿੰਦੇ ਸਣੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਵੀ ਘੈਂਟ ਗੱਲ ਕਹਿ ਗਿਆ ਏ ਬੋ ਮਾਰ ਲੈ।
ਬੰਦਾ ਆਪਣੇ ਹੀ ਦਮ ਤੇ ਸਟਾਰ ਨਿਕਲੇ।
ਧਾਕੜ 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 ਧਾਕੜ, ਸਿਰਾ ਸਿਰਾ ਸਿਰਾ।
ਜਿਹਦੇ ਬੁਰਜ ਵਾਲੇ ਸਣੀ ਦੀ ਆ ਰੇਡ ਵਧੀਆ ਲੱਗੀ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਈਏ ਮੇਰੇ ਵੀਰੋ। ਇਹ ਨਵੀਆਂ ਉਮਰਾਂ ਦੇ ਮੁੰਡੇ ਆ। ਆ ਮੁੰਡਾ ਮਾਲਵੇ ਦੀ ਧਰਤੀ ਤੋਂ ਚੱਲ ਕੇ ਜਦੋਂ ਦਵਾਬੇ ਖੇਡਦਾ ਹੈ, ਫਿਰ ਬੁਲਾਰੇ ਆਪਣੇ ਅੰਦਾਜ਼ 'ਚ ਗੱਲਾਂ ਕਰਦੇ ਆ ਵੀ ਡੋਗਰਾ ਇਹਦਾ ਬੋਹੇ ਦੇ ਲਾਗੇ, ਬੁਢਲਾਡੇ ਦੇ ਲਾਗੇ, ਨੌਵੇਂ ਪਾਤਸ਼ਾਹ ਦੀ ਧਰਤੀ ਬਰੇ ਸਾਹਿਬ ਪਿੰਡ ਹੈ। ਗੁਰਪ੍ਰੀਤ ਨੰਬਰ ਲੈ ਗਿਆ ਰੇਡ ਪਾਉਣ ਦੇ ਲਈ ਬੋੜਾਂ ਵਾਲੀਆ।
ਓਏ ਸੇਖੋਆਂ ਦਾ ਮੁੰਡਾ ਵੱਧ ਗਿਆ ਮੇਰੇ ਮਿੱਤਰੋ। ਸਾਹਮਣੇ ਕਹਿੰਦੇ ਜੱਸੂ ਦਾ ਅੱਜ ਵੱਡਾ ਸਨਮਾਨ ਹੋਇਆ ਹੈ, ਨਾਲ ਬੱਬੂ ਗਦਾਰੇ ਹੋਣੀ। ਆ ਕਹਿੰਦੇ ਤਾਲ ਵਾਲੀਆਂ ਜੱਸੂ, ਤਾਲ ਵਾਲੀਆਂ ਜੱਸੂ ਕਰਦਾ ਮੁਕਾਬਲਾ ਕਮਾਨੋਂ ਛੁੱਟੇ ਤੀਰ ਦਾ। ਆ ਇਹ ਕਹਿੰਦੇ ਬੋੜਾ ਵਾਲੀਆ ਕੁਲਵੀਰ ਨੰਬਰ ਜੋੜਦਾ ਹੋਇਆ। ਓਏ ਲੁੱਦਰ ਆ ਗਿਆ, ਲੁੱਦਰ ਆ ਗਿਆ, ਲੁੱਦਰ ਆ ਗਿਆ। ਇੱਕ ਕਬੱਡੀ ਕਹਿੰਦੇ ਜਸ਼ਨ ਜੁਐਲਰ ਵੱਲੋਂ ਰੁਪਈਆ 500
ਤੇ 1000 ਰੁਪਈਆ ਸੱਤਾ ਉੱਪਲ ਕਹਿੰਦਾ ਵੀ ਮੇਰੇ ਵੱਲੋਂ ਕਰ ਦਿਓ।
ਜੇ ਆਹ ਨੰਬਰ ਲੁੱਦਰ ਲੈ ਕੇ ਜਾਂਦਾ ਹੈ ਤੇ ਲੁੱਦਰ ਨੂੰ ਦਿੱਤਾ ਜਾਣਾ ਹੈ। ਆਓ ਜਾਂਦਾ ਲੁੱਦਰ, ਆਓ ਜਾਂਦਾ ਲੁੱਦਰ। ਟੱਕਰ।
ਬੱਲੇ।
ਟੱਕਰ।
ਬੱਲੇ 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 ਬੱਲੇ। ਸਿਰਾ ਓਏ ਆਉਂਦਾ ਨਿਆਰਾ।
ਮੈਚ ਚੋਟੀ ਦਾ। ਸਰਦਾਰ ਜੋਗਾ ਸਿੰਘ ਜੀ ਉੱਪਲ ਸਾਹਿਬ, ਸਾਡੇ ਅੰਕਲ ਜੀ, ਉਹਨਾਂ ਦੇ ਸਾਰੇ ਪਰਿਵਾਰ ਦਾ ਧੰਨਵਾਦ ਹੈ। ਬਾਜਵਾ ਟਾਇਲ ਵਾਲੇ ਭਰਾਵਾਂ ਦਾ ਧੰਨਵਾਦ ਹੈ। ਇਹ ਵੀ ਕਾਲੇ ਬਾਈ, ਤੇਰੇ ਸਾਰੇ ਬਾਲੀਆ ਪਰਿਵਾਰ ਦਾ ਬਹੁਤ ਵੱਡਾ ਧੰਨਵਾਦ ਹੈ। ਅੱਜ ਮੇਲਾ ਚੋਟੀ ਦਾ ਹੈ, ਬੋਹੇ ਪਿੰਡ ਦੀ ਗਰਾਊਂਡ ਆ। ਕਹਿੰਦੇ ਤਾਲ ਵਾਲੀ ਆ, ਆਓ ਕੰਠੇ ਤੇ ਕਬਜ਼ਾ ਕਰ ਗਿਆ ਹੈ।
ਓਏ ਤਾਲ ਵਾਲੀਆ ਬਰਾਬਰ ਦੀ ਭਾਜੀ ਮੋੜ ਗਿਆ ਮੇਰੇ ਮਿੱਤਰੋ, ਤਾਲ ਵਾਲੀਆ ਬਰਾਬਰ ਦੀ ਭਾਜੀ ਮੋੜ ਗਿਆ। ਆ ਪੁੱਜਿਆ ਕਹਿੰਦਾ ਅੱਜ ਕਾਲੇ ਬਾਲੀਏ ਦੇ ਸੱਦੇ ਤੇ, ਥੋੜੀ ਸੱਟ ਵੀ ਲੱਗੀ ਐ, ਫਿਰ ਵੀ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਬੱਲੇ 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 ਬੱਲੇ। ਹੁਣ ਨੰਬਰ ਕਹਿੰਦੇ ਬਰਿਆਂ ਵਾਲੇ ਗੁਰਪ੍ਰੀਤ ਦਾ ਵੀ ਪੱਕੀਆਂ ਜ਼ਬਾਨਾਂ ਵਾਲੇ ਯਾਰ ਜੱਟ ਦੇ।
ਉਹ ਜੱਟ ਨਾਲ ਪੱਕੀਆਂ ਜ਼ਬਾਨਾਂ ਕਰਕੇ। ਆਓ ਸਾਹਮਣੇ ਕਹਿੰਦੇ ਬੋੜਾ ਵਾਲੀ ਹੈ, ਕੁਲਵੀਰ ਕਬੱਡੀ ਪਾ ਰਿਹਾ ਹੈ। ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ। ਅੱਜ ਦਾ ਦਿਨ ਬੋਹੇ ਪਿੰਡ ਦੀ ਗਰਾਊਂਡ ਦੇ ਵਿੱਚ ਚੋਟੀ ਦਾ ਮੇਲਾ ਹੈ। ਆਓ ਸਾਹਮਣੇ ਸੱਤਾ ਉੱਪਰ ਕਹਿੰਦਾ ਹੈ ਵੀ ਵੱਡੇ ਪ੍ਰਾਈਜ਼ ਦੇਣੇ ਆ, ਵੱਡੇ ਇਨਾਮ ਦੇਣੇ ਆ। ਬੋੜਾ ਵਾਲੀਆ ਜਿੰਦਰਾ।
ਆਓ ਸਾਹਮਣੇ ਬੱਲੇ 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 ਬੱਲੇ, ਤਾਲ ਵਾਲੀਆਂ, ਤਾਲ ਵਾਲੀਆਂ, ਤਾਲ ਵਾਲੀਆਂ, ਜੱਸੂ ਜੱਸੂ ਜੱਸੂ। ਪਰ ਬੋੜਾ ਵਾਲੀਆ ਕੁਲਵੀਰ ਭੱਜ ਗਿਆ ਮੇਰੇ ਮਿੱਤਰੋ। ਆਹ ਬਰਿਆਂ ਵਾਲੇ ਗੁਰਪ੍ਰੀਤ ਦੀ ਕਬੱਡੀ ਪੈਂਦੀ ਹੈ ਵੀ ਡੌਲਿਆਂ ਵਿੱਚ ਨਹੀਂ ਉਂਗਲ ਚੁੱਭਦੀ, ਛਾਤੀਆਂ ਪਈਆਂ ਗੁੰਦੀਆਂ ਨੇ, ਪਾਰਸ ਕਰੇ ਸਿਫਤਾਂ ਚੋਬਰਾਂ ਗੱਲਾਂ ਹੁੰਦੀਆਂ ਨੇ।
ਚੋਬਰਾਂ ਗੱਲਾਂ ਹੁੰਦੀਆਂ ਨੇ। ਰੇਡ ਪੈ ਗਈ ਹੈ ਆ ਇਸੇ ਪਿੰਡਾਂ ਦਾ ਨੰਬਰ ਰੇਡਰ ਦਾ ਹੈ। ਜਿਹੜੇ ਟਰਾਲੀਆਂ ਤੇ ਬੈਠੇ ਹੋ, ਜੇ ਅੱਜ ਪਲੇਅਰ ਵਧੀਆ ਲੱਗੇ, ਮੇਲਾ ਵਧੀਆ ਲੱਗੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ।
ਤਾੜੀਆਂ ਜ਼ੋਰਦਾਰ ਮਾਰ ਦਿਓ। ਇਹ ਕਹਿੰਦੇ ਛੋਟਾ ਦੀਪ ਦਬੁਰਜੀ ਦੇ ਨਾਂ ਤੇ ਦੁਨੀਆ ਜਾਣਦੀ ਹੈ। ਸਰਦਾਰ ਗੋਰਾ ਸਿੰਘ ਦਾ ਬੇਟਾ ਹੈ। ਪਿੰਡ ਵਾਲਿਆਂ ਨੇ ਕਹਿੰਦੇ ਵੱਡੇ ਮਾਣ ਦਿੱਤੇ। ਇਹ ਸਣੀ ਕਹਿੰਦੇ ਬੁਰਜ ਹਰੀ ਦਾ, ਪਰ ਇਹ ਗਰੀਬੜੇ ਦੇ ਪਰਿਵਾਰ ਦੇ ਵਿੱਚੋਂ ਉੱਠਿਆ ਮੇਰੇ ਮਿੱਤਰੋ, ਬੱਲੇ ਬੱਲੇ ਕਰਵਾਈ ਆ।
ਆਓ ਚੱਕ, ਆਓ ਚੱਕ, ਆਓ ਚੱਕ ਗਦਾਰਾ, ਆਓ ਚੱਕ ਗਦਾਰਾ।
ਬੱਬੂ, ਆ ਬੱਬੂ, ਬੱਬੂ, ਬੱਬੂ,
ਮੈਨੂੰ ਲੱਗਦਾ, ਮੈਨੂੰ ਲੱਗਦਾ, ਮੈਨੂੰ ਲੱਗਦਾ।
ਬੱਲੇ ਬੱਲੇ।
ਇੱਕ ਟੱਚ, ਇੱਕੋ ਹੀ ਜੱਫਾ।
ਉਹ ਤੈਨੂੰ ਲੱਗਦਾ।
ਸੋਨੇ ਦਾ ਕੰਠਾ ਪ੍ਰਗਟਾ, ਤੇਰੇ ਸੋਨੇ ਦਾ ਕੰਠਾ ਜਿੱਤਣ ਨੂੰ ਫਿਰਦਾ।
ਇੱਥੇ।
ਓਏ ਮੁੰਡੇ ਦਾ ਜੱਫਾ ਕਿਵੇਂ ਲੱਗਿਆ ਬੋਹੇ ਵਾਲੇ?
ਸਾਰਾ ਰੌਲਾ ਹੀ ਨਾਮਾਂ ਦਾ, ਮਾਰਦੇ ਪੱਟਾਂ ਤੇ ਥਾਪੀਆਂ।
ਦੁੱਧ ਪੀਤਾ ਜਿੰਨਾ ਮਾਵਾਂ ਦਾ, ਮਾਰਦੇ ਪੱਟਾਂ ਤੇ ਥਾਪੀਆਂ। ਹੁਣ ਤਿੰਨ ਜਣਿਆਂ 'ਚ ਕੰਠਾ ਵੰਡਿਆ ਗਿਆ ਹੈ। ਹੁਣ ਗੱਲਾਂ ਟਿਕਾਣੇ, ਪਰ ਵਰਿਆਂ ਵਾਲਾ ਫੜਨਾ ਮਜ਼ਾਕ ਥੋੜੀ ਐ, ਵਰਿਆਂ ਵਾਲਾ ਫੜਨਾ ਮਜ਼ਾਕ ਥੋੜੀ ਐ। ਰੇਡ ਕੁਲਵੀਰ ਦੀ ਤੇ ਬੋਲ ਸਾਡੇ ਵਾਲੇ ਦੇ।
ਲਓ ਸਾਹਮਣੇ ਕਹਿੰਦੇ ਬੋੜਾ ਵਾਲੀਆ, ਬੋੜਾ ਵਾਲੀਆ, ਉਹ ਬੋੜਾ ਵਾਲੀਆ ਵਧਿਆ ਹੋਇਆ।
ਬੱਬੂ ਦਾ ਹਰ ਇੱਕ ਜੱਫਾ ਸੱਤਾ ਉੱਪਰ ਕਹਿੰਦਾ ਵੀ 500 ਦਾ ਮੇਰੇ ਵੀਰੋ। ਮੈਚ ਚੋਟੀ ਦਾ ਕਿ ਵੱਡੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ।
ਓਏ ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ।
ਥੋੜਾ ਟਾਈਮ ਠਹਿਰ ਜੋ, ਬਣਾ ਕੇ ਛੱਡਾਂਗੇ।
ਕਹਿੰਦੇ ਹਲੇ ਗੱਲ ਨਹੀਂ ਬਣੀ।
ਬਾਈ ਜਦੋਂ
ਬੱਬੂ ਬੋਹਾ ਦੇ ਜੱਫੇ ਤੋਂ ਖੁਸ਼ ਹੋ ਕੇ ਪ੍ਰੀਤਮ ਮਿਸਤਰੀ ਵੱਲੋਂ 100 ਦਾ ਨੋਟ।
ਸਹੀ ਹੈ ਬਾਈ, ਜਦੋਂ ਸ਼ੇਰ ਬੋਲਦੇ ਭਰਾ ਬਣ ਕੇ ਉਦੋਂ ਵਿੱਚ ਨਾ ਬੋਲੀ, ਸਵਾਹ ਜਾਣਾ।
ਬਹੁਤ ਵੱਡਾ ਧੰਨਵਾਦ ਆ ਸਾਰੀ ਪ੍ਰਬੰਧਕ ਕਮੇਟੀ ਦਾ। ਅੱਜ ਸਵੇਰ ਤੋਂ ਲੈ ਵੀ ਕਾਲਿਆ ਕਿਸੇ ਨੇ ਨਾਂ ਨਹੀਂ ਬੁਲਾਇਆ ਵੀ ਮੈਂ ਪ੍ਰਧਾਨ ਆ, ਮੈਂ ਖਜ਼ਾਨਚੀ ਆ। ਇਹ ਮੁੰਡੇ ਕਹਿੰਦੇ ਵੀ ਸਰਬ ਸਾਂਝਾ ਮੇਲਾ ਰਣਜੀਤ ਬੱਚੂਆਣੀਆਂ ਟਰਾਈ ਕਰਦਾ ਹੋਇਆ। ਨੰਬਰ ਕਹਿੰਦੇ ਬਰੇ ਸਾਹਿਬ ਦਾ ਗੁਰਪ੍ਰੀਤ ਜੋੜ ਗਿਆ।
ਇੱਕ ਗੱਲ ਪੱਕੀ ਹੈ, ਜੇ ਕਿਤੇ ਐਂ ਪਾਈ ਗਿਆ ਨਾ ਬਰਿਆਂ ਵਾਲਾ, ਦੋਨੇ ਕੰਠੇ ਬੋਹੇ ਵਾਲੇ ਜਿੱਤਣਗੇ। ਆਉ ਗਲਾਤਾ ਬੱਬੂ ਵਿਚਾਲੇ ਵੀ ਉਹਦਾ ਇੱਕ ਟੱਚ, ਇੱਕੋ ਹੀ ਜੱਫਾ ਡੋਗਰਾ ਸਮਝਾਵੇ ਤੇਰੇ ਚੇਲਿਆਂ ਨੂੰ। ਆਓ ਟੱਕਰ ਕਹਿੰਦੇ ਬਰਾਬਰ ਦੀ, ਉਧਰ ਹਮਾਨੀ ਵਰਗੇ ਮੁੰਡੇ ਜੁੜੇ ਹੋਏ ਲਾਈਵ, ਟੱਕਰ ਬਰਾਬਰ ਦੀ।
ਬੱਲੇ ਬੱਲੇ, ਧਾਕੜ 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 ਧਾਕੜ, ਓ ਮੇਲਾ ਲੁੱਟ ਗਿਆ, ਓ ਮੇਲਾ ਲੁੱਟ ਗਿਆ।
ਆਓ ਸਾਹਮਣੇ ਧਾਕੜ ਧਾਕੜ, ਗੋਗੜੀਆਂ ਵਾਲਾ ਧਾਕੜ, ਹੂਟਰ ਸੁਣ ਜਾਂਦੇ, ਹੂਟਰ ਸੁਣ ਜਾਂਦੇ।
ਏ
ਠਾ ਏ ਠਾ ਏ ਠਾ।
ਠਾ ਸਵਾਦ ਆ ਵੱਡੇ ਮੇਲੇ ਦਾ। ਉਧਰ ਚੜ੍ਹਦੀ ਕਲਾ ਪੰਜਾਬ ਵਾਲੇ ਭਰਾ ਵੀ ਕਹਿੰਦੇ ਪੁੱਜੇ ਹੋਏ ਆ। ਆਟੋ ਹੰਟ ਬਰੈਂਪਟਨ, ਚੜ੍ਹਦੀ ਕਲਾ ਸਪੋਰਟਸ। ਅਗਲੀ ਗੱਲ ਸਾਡਾ ਵੱਡਾ ਵੀਰ।
ਕੈਨੇਡਾ ਦਾ ਕਹਿੰਦੇ ਬਰੈਂਪਟਨ ਹੈ, ਜਿਹੜੇ ਹਿਸਾਬ ਨਾਲ ਬਰੈਂਪਟਨ 'ਚ ਬਰਫ਼ ਪਈ ਜਾਂਦੀ ਹੈ, ਮੈਨੂੰ ਲੱਗਦਾ ਵੀ ਗੱਲਾਂ ਉੱਥੇ ਵੀ ਟਿਕਾਣੇ ਲੱਗੀਆਂ ਪਈਆਂ। ਆ ਕਹਿੰਦੇ ਬਰੇ ਸਾਹਿਬ ਵਾਲਾ ਯੂਰਪ ਖੇਡਿਆ, ਆਓ ਵੇਖ ਪੈਰ ਤੇ ਸੱਟ ਵੱਜੀ, ਮੁੰਡੇ ਨੇ ਯਾਰੀਆਂ ਪਗਾਈਆਂ ਕਿ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ।
ਜਿੰਦਾ ਕਰਕੇ ਜਿਉਂਦਾ ਜੱਟ ਨਹੀਂ। ਜੇ ਮੁੰਡਿਆਂ ਦਾ ਕੰਮ ਠੀਕ ਲੱਗਾ ਬੋਹਾ ਵਾਲਾ, ਇੱਕ ਵਾਰੀ ਤਾੜੀਆਂ ਗੱਡ ਕੇ ਮਾਰ ਦਿਓ ਪ੍ਰਬੰਧਕਾਂ ਦੇ ਨਾਂ ਦੀਆਂ। ਫਾਈਨਲ ਮੈਚ ਹੈ, 71 52 ਦੇ ਫੈਸਲੇ ਹੋਣ ਲੱਗਿਆ ਮੇਰੇ ਮਿੱਤਰੋ। ਆਹ ਸੋਨੇ ਦੇ ਕੈਂਠਿਆਂ ਦੀ ਜੰਗ ਚੱਲਦੀ ਹੈ, ਜੰਗ ਚੱਲਦੀ ਹੈ, ਜੰਗ ਚੱਲਦੀ ਹੈ, ਜੰਗ ਚੱਲਦੀ ਹੈ। ਆਹ ਜੀਤੀ ਦੇ ਧਾਕੜ ਦੇ ਦਰਮਿਆਨ ਟੱਕਰ। ਏ ਆ ਚੱਕ, ਆ ਚੱਕ, ਓ ਬੋਹਾ ਵਾਲੋ ਕੰਮ ਕਿਵੇਂ ਧਾਕੜ ਧਾਕੜ ਕਰਵਾ ਗਿਆ ਹਰਿਆਣੇ ਵਾਲਾ।
ਗੋਗੜੀਆਂ ਵਾਲਾ ਧਾਕੜ ਕਿ ਮਾਹੀਆ ਆਪਣੀ ਮਾਂ ਸਮਝਾ ਲੈ,
ਬੋਲਣ ਦਾ ਇਹਨੂੰ ਢੰਗ ਸਿਖਾ ਲੈ,
ਨਹੀਂ ਤੇ ਚੜ੍ਹ ਜੂ ਚੰਦ ਵੇ, ਨਬਜ਼ਾਂ ਕਰ ਦੂੰ ਬੰਦ ਵੇ।
ਮੈਂ ਬੁਰੀ ਕਰੂੰਗੀ,
ਇਹ ਰੂੜੇ ਕਹਿੰਦੇ ਹਾਕਮ ਨੇ ਲਿਖਿਆ ਤੇ ਅੰਮ੍ਰਿਤਾ ਵਿਰਕ ਨੇ ਆਪਣੀ ਆਵਾਜ਼ ਚ ਗਾਇਆ ਕਿ ਮਾਹੀਆ ਆਪਣੀ ਮਾਂ ਸਮਝਾ ਲੈ, ਬੋਲਣ ਦਾ ਇਹਨੂੰ ਢੰਗ ਸਿਖਾ ਲੈ, ਨਹੀਂ ਤੇ ਚੜ੍ਹ ਜੂ ਚੰਦ ਵੇ, ਮੈਂ ਬੁਰੀ ਕਰੂੰਗੀ। ਆਓ ਨਬਜ਼ਾਂ ਨਬਜ਼ਾਂ ਨਬਜ਼ਾਂ, ਖੁਸ਼ੀ ਕਰੂ ਪੰਦ, ਖੁਸ਼ੀ ਕਰੂ ਪੰਦ, ਇੱਥੇ ਰੱਖ।
ਇਧਰ ਵੀ ਬਰਾਬਰ ਦੀਆਂ ਬਾਜ਼ੀਆਂ, ਜਿਹੜੇ ਕਹਿੰਦੇ ਬੋਹਾ ਦੇ ਵਿੱਚ ਅੱਜ ਸਿਰਾ ਹੋ ਗਿਆ ਇੱਕ ਵਾਰੀ। ਇਧਰ ਸੱਤਾ ਉੱਪਰ ਕਹਿੰਦਾ ਆਓ ਧਾਕੜ ਦੇ ਇੱਕ ਜੱਫਾ, 1000 ਦਾ ਸੱਤੇ ਉੱਪਲ ਬਾਈ ਵੱਲੋਂ ਲੱਗੂ ਮੇਰੇ ਮਿੱਤਰੋ, 1000 ਦਾ ਸੱਤੇ ਉੱਪਲ ਵੱਲੋਂ ਧਾਕੜ ਦਾ ਇੱਕ ਜੱਫਾ ਹੋਊਗਾ। ਇਧਰ ਸਾਡਾ ਬੇਅੰਤ ਹੈ।
ਜਸ਼ਨ ਬੋਹਾ ਜਵੈਲਰ ਵਾਲਾ ਭਰਾ ਕਹਿੰਦਾ, ਸੰਦੀਪ ਜਵੈਲਰ ਵਾਲੇ ਭਰਾ ਕਹਿੰਦੇ ਵੀ ਬੋਹੇ ਦਾ ਕੋਈ ਵੀ ਮਰਜ਼ੀ ਜਾਫੀ ਹੋਣ ਤੋਂ ਬਾਅਦ ਜੱਫਾ ਲਾਉਣਾ ਹੈ ਤੇ ਰੁਪਈਆ 500 ਦਿੱਤਾ ਜਾਣਾ ਹੈ ਕਿ ਪੈਸੇ ਤੋਂ ਮਹਿੰਗੀ ਚੀਜ਼ ਕੁੜੇ, ਜਿੰਦ ਜਾਨ ਤੇਰੇ ਤੋਂ ਵਾਰਾਂਗੇ।
ਆਓ ਜਿੰਦ ਜਾਨ ਤੇਰੇ ਤੋਂ ਵਾਰਾਂਗੇ। ਧਾਕੜਾ ਫੜ ਲੈ ਤਿਆਰੀ, ਆਓ ਫੜ ਲੈ ਧਾਕੜਾ ਤਿਆਰੀ, ਤੈਨੂੰ ਮਾਣ ਕਰਕੇ ਕਾਲੇ ਵਾਲੀਏ ਨੇ ਸੱਦਾ। ਓਏ ਦੱਸ ਲੋਕਾਂ ਨੂੰ ਵੀ ਧਾਕੜ ਹਰਿਆਣੇ ਵਾਲਾ ਆਇਆ ਹੋਇਆ, ਪਰ ਮੁੰਡਾ ਸਨੀ ਵੀ ਚੋਟੀ ਦਾ ਰੇਡਾਂ ਪਾਉਂਦਾ ਮੇਰੇ ਮਿੱਤਰੋ। ਤਕੜਾ ਨੰਬਰ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਬੈਸ ਵੀਰੇ ਨੂੰ ਕੰਠ ਹੈ, 71 ਤੇ 51 ਦੀ ਜੰਗ ਛਿੜੀ ਹੋਈ ਹੈ। ਲੈ ਵੀ ਕਾਲਿਓ, ਪੈਂਦੀ ਕਬੱਡੀ ਦੇ
ਬਰਿਆਂ ਵਾਲਾ ਕਹਿੰਦੇ ਗੁਰਪ੍ਰੀਤ ਕਬੱਡੀ ਪਾ ਰਿਹਾ ਮੇਰੇ ਪੰਜਾਬੀ ਵੀਰਿਓ। ਬਰੇ ਸਾਹਿਬ ਦੀ ਧਰਤੀ ਹੈ, ਨੌਵੇਂ ਪਾਤਸ਼ਾਹ ਦੀ ਧਰਤੀ ਹੈ। ਅੱਜ ਕਹਿੰਦੇ ਸ਼ਿਵਰਾਤਰੀ ਦਾ ਦਿਹਾੜਾ ਵੀ ਸੰਗਤਾਂ ਨੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ। ਆਓ ਸਾਹਮਣੇ ਕਹਿੰਦੇ ਬਰਿਆਂ ਵਾਲਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਆਇਆ। ਇੱਕ ਇੱਕ ਰੀਪਲੇ ਮਿਲਣਾ ਦੋਨੋਂ ਟੀਮਾਂ ਨੂੰ। ਹੁਣ ਬਹਿਸ ਨਾ ਕਰੀਏ ਭਰਾ ਬਣ ਕੇ, ਮੈਚ ਚੋਟੀ ਦਾ ਹੈ, ਕਬੱਡੀ ਪੈ ਗਈ ਹੈ ਕਿ ਇੱਥੇ ਹੋਣ ਸਲਾਮਾਂ ਜੁਰਤਾਂ ਨੂੰ, ਕੋਈ ਕਦਰ ਨਾ ਪੈਂਦੀ ਚੰਮ ਦੀ ਏ, ਕੁੜੀਏ ਨੀ ਮਿੱਟੀ ਮਾਲਵੇ ਦੀ।
ਆਹ ਬੰਦੇ ਅੱਤ ਕਰਾਉਣੇ ਜੰਮਦੀ ਏ। ਬੱਬੂ ਦੇ ਹਰ ਇੱਕ ਜੱਫਾ ਨਿੱਕੇ ਗੰਡੂਆਂ ਵੱਲੋਂ 200 ਦਾ ਹੋਊ ਬੱਬੂ ਦਾ ਹਰ ਇੱਕ ਜੱਫਾ। ਇਹ ਵੀ ਮੁੰਡਾ ਕਹਿੰਦੇ ਸਿਰਾ ਲਾ ਗਿਆ ਮੇਰੇ ਮਿੱਤਰੋ। ਅੱਜ ਟੌਪ ਦਾ ਮੇਲਾ ਹੈ, ਬੋਹਾ ਦੀਆਂ ਖੇਡਾਂ, ਆਓ 13ਵੇਂ ਵਰ੍ਹੇ ਦੀਆਂ ਖੇਡਾਂ ਮੇਰੇ ਮਿੱਤਰੋ, ਇਸ ਵੇਲੇ ਫਾਈਨਲ ਖੇਡਿਆ ਜਾ ਰਿਹਾ ਹੈ। ਫਾਈਨਲ ਕੀ ਹੋ ਗਿਆ ਜੀ? ਜ਼ਿਆਦਾ ਜਾਂ ਠੰਡਾ ਜਿਹਾ ਹੋ ਜਾਂਦਾ ਨਾ ਕੰਮ ਕਾਲਿਆ, ਗੱਡੀ ਰੁਕ ਜੇ ਜਾਂਦੀ ਹੈ ਤਾਂ ਵਧੀਆ ਨਹੀਂ ਲੱਗਦਾ।
ਇਹ ਰੌਲਾ ਸਾਰਾ ਜਿਹੜਾ ਪ੍ਰਗਟ ਕਾਂਠੇ ਚੱਕੀ ਫਿਰਦਾ ਉਹਦਾ ਚੱਲਦਾ ਹੋਣਾ। ਜਿੱਤ ਹਾਰ ਤੇ ਹੋਈ ਪਈ ਹੈ।
ਲੱਖ ਦੇ ਲਾਗੇ ਛਾਗੇ ਪਹੁੰਚ ਗਈ ਕੀਮਤ ਹੁਣ ਸੋਨੇ ਦੀ।
ਜਿੱਤ ਹਾਰ ਤੇ ਇੱਕ ਪਾਸੇ ਹੈ, ਜਿੱਤ ਹਾਰ ਦੇ ਪੈਸਿਆਂ ਦਾ ਕੋਈ ਬਾਹਲਾ ਫਰਕ ਨਹੀਂ, 20,000 ਦਾ ਫਰਕ ਹੈ। ਪਰ ਜਦੋਂ ਕੱਲ੍ਹ ਨੂੰ ਪੋਸਟ ਪਾਊ ਨਾ ਵੀ ਭਈ ਆਹ ਮੁੰਡਾ ਕੰਠਾ ਜਿੱਤ ਗਿਆ ਹੈ, ਤੇ ਕੰਠੇ ਦਾ ਤੇ ਨਾਂ ਹੀ ਵੱਡਾ ਹੈ। ਆਓ ਨੰਬਰ ਕਹਿੰਦੇ ਰੇਡਰ ਦਾ ਹੈ। ਅੱਜ ਬਰਿਆਂ ਵਾਲਾ ਕੰਠਾ ਕਹਿੰਦੇ ਆਪਣੇ ਏਰੀਏ 'ਚ ਹੀ ਰੱਖਣ ਨੂੰ ਫਿਰਦਾ ਹੈ। ਉਹ ਬੁਰਜ ਹਰੀ ਵਾਲਾ ਸਣੀ ਕਹਿੰਦਾ ਵੀ ਕੰਠਾ ਮੈਂ ਜਿੱਤ ਕੇ ਲੈ ਜਾਣਾ ਹੈ, ਜਿੱਤੂ ਕੌਣ ਸ਼ੱਕ ਤੇ ਰਹਿਣੀ ਹੈ। ਮੇਲਾ ਕਹਿੰਦੇ ਪ੍ਰਗਟ ਹੋਣਾਂ ਦਾ।
ਆਹ ਧੱਕ ਤੇ ਪੈਣੀ ਆ ਮੇਰੇ ਮਿੱਤਰੋ, ਗੋਹੜੀਆਂ ਵਾਲਾ ਇੱਕ ਕੰਨੀ ਦੇ ਉੱਪਰ ਲੱਗਾ ਹੋਇਆ, ਆਹ ਜੱਸੂ ਤਾਲ ਵਾਲੀਆ ਮੇਰੇ ਮਿੱਤਰੋ ਇੱਕ ਕੰਨੀ ਦੇ ਉੱਪਰ, ਪਰ ਸਾਹਮਣੇ
ਨੰਬਰ ਰੇਡਰ ਦਾ, ਉਧਰ ਉੱਪਲ ਪਰਿਵਾਰ ਦਾ, ਉਧਰ ਉੱਪਲ ਪਰਿਵਾਰ ਦਾ, ਵਿਰਕ ਪਰਿਵਾਰ ਦਾ, ਬਾਜਵਾ ਟਾਇਲਜ਼ ਵਾਲੇ ਭਰਾਵਾਂ ਦਾ ਬਹੁਤ ਵੱਡਾ ਧੰਨ।
ਪਿੱਛੇ ਮੁੱਛ ਦਾ ਸਵਾਲ ਹੈ।
ਆਓ ਸੇਵਕ ਜਟਾਣਾ ਭਰਾ ਸਾਡਾ, ਅੱਧੇ ਕੁ ਵਿਆਹ ਵਾਲਾ ਹੋ ਗਿਆ ਸੇਵਕਾ, ਅੱਧੇ ਕੁ ਵਿਆਹ ਵਾਲਾ ਹੋ ਗਿਆ।
ਜਿਹੜੇ ਜਿਹੜੇ ਕਹਿੰਦੇ ਅੱਜ ਗੁਰਪ੍ਰੀਤ ਸਿਰਾ ਕਰਵਾ ਗਿਆ, ਇੱਕ ਵਾਰੀ
ਤਾੜੀਆਂ ਜ਼ੋਰਦਾਰ ਮਾਰ ਦਈਏ।
ਬੋਲੇ।